ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਤੁਸੀਂ ਸਾਡੇ ਨਿੱਘੇ ਜਿਹੇ ਸੱਦੇ ਤੇ ਸਾਰੇ ਪਹੁੰਚੇ ਹੋ ਤੇ ਬੈਠੋ ਵੀਰੇ, ਹਨਾ, ਪਿੱਛੇ ਆਜੋ, ਕੁਰਸੀਆਂ ਖਾਲੀ ਨੇ ਬਈ, ਬਹਿ ਜਾਓ, ਬਹਿ ਜਾਓ ਤੁਸੀਂ, ਬਹਿ ਜਾਓ। ਕਿਉਂਕਿ ਬਹੁਤ ਨਿੱਘੇ ਸੁਭਾਅ ਦਾ ਮਾਲਕ ਹੈ ਤੇ ਹੋਰ ਵੀ ਪਿੰਡਾਂ 'ਚ ਵਧੀਆ ਇਹਦੀ ਜਾਣ ਪਛਾਣ ਹੈ। ਉਹਦੇ ਕਰਕੇ ਸਾਰਿਆਂ ਨੇ, ਅਸੀਂ ਵੀ ਜਿਹੜੇ ਸਾਡਾ ਸਰਕਲ ਆ, ਅਸੀਂ ਇਕੱਠੇ ਰਹਿੰਦੇ ਆ, ਸਾਰਿਆਂ ਨੇ ਇਹਦਾ ਸਾਥ ਦਿੱਤਾ ਤੇ ਇਹਨੂੰ ਇਹਦੇ ਲਈ ਹੁੰਗਾਰਾ ਭਰਿਆ। ਪਹਿਲਾਂ ਇਹਨੇ ਸਾਨੂੰ ਪੁੱਛਿਆ ਵੀ ਦੱਸੋ ਜੀ, ਹਨਾ, ਆਪਾਂ ਨੂੰ ਆਹ ਚੀਜ਼ ਦਾ ਅਹੁਦਾ ਦੇ ਰਹੇ ਨੇ, ਆਪਾਂ ਕਿਵੇਂ ਕਰੀਏ? ਤੇ ਸਾਡੇ ਜਿੰਨੇ ਵੀ ਸਾਡੇ ਵੀਰ ਪਹੁੰਚੇ ਆ, ਸਾਡੇ ਆੜੀ ਦੋਸਤ ਮਿੱਤਰ, ਸਾਡੇ ਪਿੰਡਾਂ ਦੇ ਭਲਵਾਨ ਦੇ ਭੁੱਜ
ਦੇਖਦੇ ਨੇ ਵੀ ਕੌਣ ਸਾਡੇ ਲਈ ਚੰਗਾ ਕਰਦਾ, ਕੌਣ ਸਾਡੇ ਲਈ ਮਾੜਾ ਕਰਦਾ। ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਸਾਢੇ ਚਾਰ ਸਾਲ ਜਿਹੜਾ ਸੰਤਾਪ ਹੰਢਾ ਰਹੇ ਹੋ, ਹੋਰ ਲੋਕ ਹੰਢਾ ਰਹੇ ਨੇ। ਆ ਹੁਣ ਵੀ ਦੇਖ ਲਓ ਤੁਸੀਂ, ਆ ਬਠਿੰਡੇ 'ਚ ਘਰਾਂ 'ਚ, ਪਿੰਡਾਂ 'ਚ ਆ ਕੇ ਕੁੱਟਦੇ ਨੇ। ਪਿੰਡਾਂ ਦੇ ਵਿੱਚ ਆ ਕੇ ਕਿਸਾਨ ਯੂਨੀਅਨ ਨੂੰ ਕੁੱਟ ਕੇ ਗਏ ਨੇ। ਚਲੋ ਸੜਕ ਤੇ ਤਾਂ ਬੰਦਾ ਘੇਰ ਲੇ, ਕੁੱਟ ਲੇ, ਵੱਖਰੀ ਗੱਲ ਆ, ਪਿੰਡਾਂ 'ਚ ਆ ਕੇ ਕੁੱਟਦੇ ਨੇ। ਵੀ ਇਹ ਤੁਸੀਂ ਹੁਣ ਉਹਨੂੰ ਇਸ਼ਾਰਾ ਕਿਹਦਾ? ਸੈਂਟਰ। ਇਹ ਇੱਕੋ ਇੱਕ ਪਾਰਟੀ ਆ ਜਿਹੜੀ ਅਕਾਲੀ ਦਲ, ਇਹ ਸਿੱਖਾਂ ਦੀ ਨੁਮਾਇੰਦਾ ਪਾਰਟੀ ਆ। ਚਲੋ ਗਲਤੀਆਂ ਸਾਰਿਆਂ ਤੋਂ ਹੋ ਜਾਂਦੀਆਂ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਤੋਂ ਗਲਤੀ ਨਹੀਂ ਹੁੰਦੀ। ਗਲਤੀ ਹੋ ਗਈ, ਮਾਫੀਆਂ ਮੰਗ ਲਈ। ਤੇ ਕੋਈ ਕਹਿੰਦੇ ਹੁੰਦੇ ਨੇ ਵੀ ਆਪਦਾ ਮਾਰ ਮਾਰੂ ਸਾਵੇਂ ਸਿੱਟੂ, ਉਹ ਕਹਾਵਤ ਆ ਵੀ ਇਹ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਫਲਾਅ ਦੁਬਾਰਾ ਆ ਰਿਹਾ, ਇਹ ਕੋਈ ਕਹਿਣ ਕਹਾਉਣ ਨਾਲ ਫਲਾਅ ਨਹੀਂ ਆ ਰਿਹਾ ਜਾਂ ਕਿਸੇ ਦੇ ਬੋਲਣ ਨਾਲ ਨਹੀਂ ਆ ਰਿਹਾ। ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਅਕਾਲੀ ਦਲ ਨਾਲ ਜੁੜਾਂ, ਕਿਉਂ ਆਉਣ ਵਾਲੀ ਜੋ ਸਤਾਈ ਦੀ ਇਲੈਕਸ਼ਨ ਆ, ਇਹ ਸਰਕਾਰ ਅਕਾਲੀ ਦਲ ਦੀ ਪੱਕੀ ਆ।
ਬੋਲੇ ਸੋ ਨਿਹਾਲ।
ਕਿਉਂ ਇਹ ਚੀਜ਼ਾਂ ਦੇ ਅਸਾਰ ਨੇ ਜਿਹੜੇ ਲੋਕਾਂ ਦੇ ਪਤਾ ਲੱਗਦੇ ਨੇ, ਆਪਾਂ ਦੇ ਪਤਾ ਲੱਗਦੇ ਨੇ, ਪਿੰਡਾਂ 'ਚ ਹੀ ਪਤਾ ਲੱਗਦਾ ਵੀ ਅਕਾਲੀ ਦਲ ਦਾ ਹੁਣ ਕੀ ਫਲਾਅ ਆ। ਪਿਛਲੇ ਪੰਜ ਸਾਲ 'ਚ ਵੀ ਪਤਾ ਲੱਗਦਾ ਸੀ, ਉਦੋਂ ਕੋਈ ਪੋਸਟਰ ਲਾਉਣ ਵਾਲਾ ਵੀ ਨਹੀਂ ਇੱਥੇ ਛੇਤੀ ਛੇਤੀ ਵੜਦਾ ਸੀ, ਕਹਿੰਦੇ ਤੇ ਯਾਰ ਨਾ ਯਾਰ ਅਕਾਲੀ ਦਲ ਇਹਦਾ ਆਹੀ ਨੇ, ਸਾਡੇ ਪਿੰਡ ਦੇ ਤਿੰਨ ਜਾਣੇ ਨੇ। ਇਹ ਵੀਰੇ ਜਦ ਕੋਈ ਰਾਜ ਮਤਲਬ ਕੋਈ ਕਿਸੇ ਗੱਲ ਦਾ ਉਹ ਆਉਂਦਾ ਨਾ ਚ ਟੈਲੀਵਿਜ਼ਨਾਂ 'ਚ ਆਪਦੇ WhatsApp ਤੇ ਦੇਖਦੇ ਹੋ। ਅਸੀਂ ਫੇਰ ਰੰਧਾਵਾ ਸਾਹਿਬ ਦਾ ਬਹੁਤ ਬਹੁਤ ਧੰਨ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਬੱਚੇ ਨੂੰ ਲਾਇਕ ਸਮਝਿਆ, ਗੁਰਪ੍ਰੀਤ ਸਿੰਘ ਨੂੰ ਸਰਕਲ ਦਾ ਪ੍ਰਧਾਨ ਆਪਣੇ ਨਿਯੁਕਤ ਕਰਨ ਆਏ ਨੇ ਅੱਜ। ਹਾਂ, ਮੈਂ ਤਾਂ ਇਹ ਵੀ ਚਾਹੁੰਦਾ ਵੀ ਸਾਰੇ ਜਿੰਨੇ ਵੀ ਹੋਰ ਵੀ ਆਪਣੇ ਬੱਚੇ ਨੇ ਜਿਹੜੇ ਮੂਹਰੇ ਹੋ ਕੇ ਕੰਮ ਕਰ ਸਕਦੇ ਨੇ, ਚੱਲ ਸਕਦੇ ਨੇ, ਰੈਲੀਆਂ ਜਾ ਸਕਦੇ ਨੇ, ਮੂਹਰੇ ਹੋ ਕੇ ਇਕੱਠ ਕਰ ਸਕਦੇ ਨੇ, ਆਪਦਾ ਨਾਂ ਲਿਖਾ ਸਕਦੇ ਨੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਰਣਜੀਤ ਸਿੰਘ ਜਵੰਦਾ, ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਜੀ, ਜੋ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮੁੱਚੀ ਨਗਰ ਪੰਚਾਇਤ ਪਿੰਡ ਪਲਾਸੌਰ, ਸਾਰੇ ਨੌਜਵਾਨ ਵੀਰ, ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਦਰਮਿਆਨ ਪਹੁੰਚੇ। ਸਾਰਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮੁੱਚੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਮੈਨੂੰ ਤੇ ਮੇਰੀ ਟੀਮ ਨੂੰ ਅਹੁਦਾ ਬਖਸ਼ਿਆ, ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੂੰ, ਸਰਪੰਚ ਸਾਹਿਬਾਨ ਨੂੰ ਔਰ ਜਿਹੜੇ ਵੀ ਆਪਣੇ ਨਗਰ ਦੇ ਲਵੇ ਪਿੰਡਾਂ ਤੋਂ ਵੀ ਨੌਜਵਾਨ ਆਏ ਨੇ, ਜਥੇਦਾਰ ਸਾਹਿਬਾਨ, ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਸਾਰਿਆਂ ਨੂੰ ਇੱਥੇ ਆਉਣ ਤੇ ਮੈਂ ਜੀ ਆਇਆਂ ਕਹਿਣਾ ਔਰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਦਾਸ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਹਲਕਾ ਇੰਚਾਰਜ ਲਾਇਆ ਸੀ। ਇਸ ਕਰਕੇ ਮੇਰੀ ਡਿਊਟੀ ਬਣਦੀ ਹੈ ਕਿ ਮੈਂ ਸਾਰੇ ਪਿੰਡਾਂ ਦੇ ਵਿੱਚ ਨੌਜਵਾਨਾਂ ਦੀਆਂ ਵੀ ਕਮੇਟੀਆਂ ਬਣਾਉਣੀਆਂ ਨੇ, ਦੂਜੀਆਂ ਆਪਣੀਆਂ ਜਨਰਲ ਦੀਆਂ ਵੀ ਬਣਾਉਣੀਆਂ ਨੇ, ਐਸਸੀਆਂ ਦੀ ਵੀ ਬਣਾਉਣੀ।
ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਵੋਟਾਂ ਪਾਇਓ। ਬਾਕੀ ਇਹਨਾਂ ਦਾ ਦਫ਼ਤਰ ਆ ਮੰਡੀ 'ਚ ਰਹੂਗਾ, ਹਰੇਕ ਦੀ ਦੁੱਖ ਸੁੱਖ ਸੁਣਿਆ ਜਾਊਗਾ। ਨੌਜਵਾਨ ਵੀਰ ਜਾਣ ਚਾਹੇ ਸਿਆਣੇ ਬੰਦੇ ਜਾਣ, ਉਹ ਮਸਲੇ ਦਾ ਹੱਲ ਇਹ ਕਰਨਗੇ। ਸਾਡੇ ਪਿੰਡ ਦਾ ਅਸੀਂ ਹੁਣ ਵੀ ਜੇ ਕੋਈ ਇਹਨਾਂ ਨੂੰ ਕੰਮ ਕਹਿ ਦਿੰਦੇ ਆ, ਨਗਰ ਦੇ ਸਾਡੇ ਪਿੰਡੋਂ ਬਾਹਰੋਂ ਲਵੇ ਲਾਉਣੇ ਪਿੰਡਾਂ ਦੇ ਲੋਕ।
ਪਹਿਲੀ ਵਾਰ ਧੂਰੀ ਹਲਕੇ ਵਿੱਚ ਹਲਕਾ ਇੰਚਾਰਜ ਮਿਲਿਆ, ਕਿਵੇਂ ਦੇਖ ਰਹੇ ਹੋ ਰੰਧਾਵਾ ਸਾਹਿਬ ਨੂੰ?
ਬਹੁਤ ਵਧੀਆ ਲੱਗ ਰਿਹਾ ਜੀ। ਰੰਧਾਵਾ ਸਾਹਿਬ ਬਹੁਤ ਹੀ ਨਿੱਘੇ ਸੁਭਾਅ ਦੇ ਨੇਗੇ ਅਤੇ ਅਸੀਂ ਦਫ਼ਤਰ 'ਚ ਇਹਨਾਂ ਨਾਲ ਇਹਨਾਂ ਨੂੰ ਮਿਲੇ ਅਤੇ ਬਹੁਤ ਚੰਗੀ ਤਰ੍ਹਾਂ ਮਿਲਦੇ ਆ, ਬਹੁਤ ਨਿੱਘਾ ਸੁਭਾਅ ਇਹਨਾਂ ਦਾ। ਅਤੇ ਸਾਡੇ ਮੇਰਾ ਮਿੱਤਰ ਹੈ, ਇਹਨਾਂ ਨੂੰ ਇਹਨਾਂ ਨੇ ਸਰਕਲ ਦਾ ਪ੍ਰਧਾਨ ਐਲਾਨਿਆ। ਸਾਡੀ ਸਾਰੀ ਜਿੰਨਾ ਵੀ ਸਾਡਾ ਫਰੈਂਡ ਸਰਕਲ ਆ, ਸਾਰੇ ਅਸੀਂ ਰੰਧਾਵਾ ਸਾਹਿਬ ਨਾਲ ਖੜ੍ਹੇ ਹਾਂ, ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹੇ ਹਾਂ ਜੀ। ਅਤੇ ਦੋ ਹਜ਼ਾਰ ਸਤਾਈ 'ਚ ਅਸੀਂ ਆਸ ਕਰਦੇ ਹਾਂ ਕਿ ਆਪਣੀ ਹੀ ਸਰਕਾਰ ਬਣੂਗੀ, ਠੀਕ ਹੈ, ਅਤੇ ਅਸੀਂ ਇਕਜੁੱਟ ਹੋ ਕੇ ਕੰਮ ਕਰਾਂਗੇ, ਸਾਰਿਆਂ ਨਾਲ ਖੜਾਂਗੇ। ਜੋ ਵੀ ਸਾਡੀਆਂ ਸਮੱਸਿਆ ਹੋਣਗੀਆਂ, ਸਾਡੇ ਨੌਜਵਾਨਾਂ ਦੀਆਂ ਸਮੱਸਿਆ ਹੋਣਗੀਆਂ, ਉਹ ਅਸੀਂ ਸੁਣਾਂਗੇ ਅਤੇ ਉਹ ਅਸੀਂ ਆਸ ਕਰਦੇ ਹਾਂ ਕਿ ਉਹ ਸੁਖਬੀਰ ਸਿੰਘ ਬਾਦਲ ਤੱਕ ਲੈ ਕੇ ਜਾਵਾਂਗੇ ਅਤੇ ਉਹਨਾਂ ਦਾ ਹੱਲ ਕਰਵਾਵਾਂਗੇ ਜੀ।
ਕੀ ਨਾਮ ਹੈ ਜੀ ਆਪਣਾ?
ਕਰਮਜੀਤ ਸਿੰਘ, ਸਾਬਕਾ ਸਰਪੰਚ ਪਲਾਸੌਰ ਜੀ।
ਜੋ ਸੁਖਬੀਰ ਬਾਦਲ ਦੀਆਂ ਰੈਲੀਆਂ ਚੱਲ ਰਹੀਆਂ ਨੇ, ਐਲਾਨ ਹੋ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਹੁਣ ਜਿਹੜੀ ਹਨੇਰੀ ਚੱਲ ਰਹੀ ਆ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਹੀ ਚੱਲ ਰਹੀ ਹੈ। ਬਹੁਤ ਯੂਥ ਜੁੜ ਰਿਹਾ ਆ। ਸਾਡੇ ਪਿੰਡ ਵੀ ਅੱਜ ਪ੍ਰੋਗਰਾਮ ਕਰਾਇਆ, ਗੁਰਪ੍ਰੀਤ ਸਿੰਘ ਨੂੰ ਸਰਕਲ ਪ੍ਰਧਾਨ ਲਾਇਆ ਇਹਨਾਂ ਨੇ, ਆਪਣੇ ਰੰਧਾਵਾ ਸਾਹਿਬ ਨੇ। ਰੰਧਾਵਾ ਸਾਹਿਬ ਵੀ ਬਹੁਤ ਮਿਹਨਤ ਦਿਨ ਰਾਤ ਇਹਨਾਂ ਨੇ ਇੱਕ ਕਰੀ ਹੋਈ ਆ। ਇਹ ਕਹਿੰਦੇ ਵੀ ਸੁਖਬੀਰ ਬਾਦਲ ਸਾਹਿਬ ਦਾ ਮੈਨੂੰ ਥਾਪਣਾ ਦਿੱਤੀ ਹੋਈ ਆ ਸੁਖਬੀਰ ਬਾਦਲ ਸਾਹਿਬ ਨੇ ਇਹਨਾਂ ਨੂੰ, ਪਰ ਇਹ ਦਿਨ ਰਾਤ ਇੱਕ ਮਿਹਨਤ ਕਰਕੇ, ਇੰਨੀ ਅਸੀਂ ਆਪਦੀ ਰਾਜਨੀਤੀ 'ਚ ਕਦੇ ਇਸ ਤਰ੍ਹਾਂ ਦੀ ਮਿਹਨਤ ਨਹੀਂ ਦੇਖੀ ਜਿਹੜੇ ਸਰਦਾਰ ਰਣਜੀਤ ਸਿੰਘ ਜੀ ਰੰਧਾਵਾ ਕਰ ਰਹੇ ਨੇ। ਇਹਨਾਂ ਨੇ ਦਿਨ ਰਾਤ ਧੂਰੀ ਹਲਕੇ ਲਈ ਇੱਕ ਕਰ ਰੱਖਿਆ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਸੋਹੀ ਜੀ, ਪਿੰਡ ਪਲਾਸੌਰ ਜੀ।
ਅੱਜ ਤੋਂ ਤੁਹਾਨੂੰ ਨਵੀਂ ਜ਼ਿੰਮੇਵਾਰੀ ਮਿਲੀ ਹੈ, ਇਸ ਮੌਕੇ ਤੇ ਕੀ ਕਹੋਗੇ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਰਦਾਰ ਰੰਧਾਵਾ ਸਾਹਿਬ ਜੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਸਰਕਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ। ਉਹਨਾਂ ਨੇ ਅਹੁਦਾ ਦਿੱਤਾ, ਅਸੀਂ ਆਪਣੀ ਤਨੋਂ ਮਨੋਂ ਸੇਵਾ ਨਿਭਾਵਾਂਗੇ ਜੀ, ਪਾਰਟੀ ਦੀ ਸੇਵਾ ਕਰਾਂਗੇ ਜੀ ਅਤੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਜੋੜਾਂਗੇ ਜੀ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਜੀ, ਸੋਸ਼ਲ ਮੀਡੀਆ 'ਤੇ ਵੀ ਦੇਖ ਹੀ ਰਹੇ ਹੋ, ਨੌਜਵਾਨਾਂ ਦਾ ਬਹੁਤ ਝੁਕਾਅ ਜੀ ਹੁਣ ਅਕਾਲੀ ਦਲ ਵੱਲ। ਬਹੁਤ ਨੌਜਵਾਨ ਮਿਲਦੇ ਨੇ ਜੀ ਅਤੇ ਸਾਰੇ ਪ੍ਰੇਰਿਤ ਨੇ ਜੀ। ਹੁਣ ਉਹ ਇਹੀ ਗੱਲ ਕਹਿੰਦੇ ਨੇ ਵੀ ਆਪਣਾ ਆਪਣੀ ਪਾਰਟੀ ਨੂੰ ਮਜ਼ਬੂਤ ਬਣਾਈਏ, ਸਾਰੇ ਆਪਾਂ ਇਕੱਠੇ ਹੋਈਏ ਜੀ।
ਨੌਜਵਾਨਾਂ ਨੂੰ ਕਿਸ ਤਰ੍ਹਾਂ ਜੋੜੋਗੇ ਨਾਲ ਫਿਰ ਇਸ ਤਰ੍ਹਾਂ ਜੀ?
ਨੌਜਵਾਨਾਂ ਨੂੰ ਜੀ, ਨੌਜਵਾਨਾਂ ਨੂੰ ਜੋੜਾਂਗੇ ਜੀ, ਉਹਨਾਂ ਦੇ ਜੋ ਵੀ ਸਮੱਸਿਆਵਾਂ ਹੋ ਹੋਣਗੀਆਂ ਉਹਨਾਂ ਦੇ ਹੱਲ ਜੀ, ਉਹਨਾਂ ਦੇ ਪਿੰਡਾਂ ਦੇ ਹੱਲ ਜੀ, ਉਹਨਾਂ ਦੇ ਇਲਾਕੇ ਦੇ ਜੀ, ਜੋ ਵੀ ਉਹਨਾਂ ਦੀਆਂ ਸ ਸਮੱਸਿਆਵਾਂ ਹੋਣਗੀਆਂ ਜੀ, ਅਸੀਂ ਉਹਨਾਂ ਦੀਆਂ ਜੀ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ ਜੀ ਅਤੇ ਉਹਨਾਂ ਦੀਆਂ ਪੂਰ ਉਤਰਾਂਗੇ ਜੀ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜੀ।
ਆਪਦੇ ਸਾਥੀਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਸਾਥੀਆਂ ਨੂੰ ਇਹੀ ਗੱਲ ਕਹਿਣੇ ਆ ਜੀ ਵੀ ਆਪਾਂ ਸਾਰੇ ਇਕਜੁੱਟ ਹੋਈਏ, ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਅਤੇ ਆਉਣ ਵਾਲੀ ਸਤਾਈ ਦੇ ਵਿੱਚ ਆਪਾਂ ਆਪਣੀ ਸਰਕਾਰ ਨੂੰ ਪੰਜਾਬ ਪੰਜਾਬ 'ਤੇ ਮੁੱਖ ਮੰਤਰੀ ਸਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਣਾਈਏ ਜੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ ਹੈ, ਇਸ ਮੀਟਿੰਗ ਦੇ ਵਿੱਚ ਕੀ ਫੈਸਲੇ ਕੀਤੇ ਗਏ ਨੇ, ਕਿ- ਕਿਸ ਵਿਸ਼ੇ ਤੇ ਮੀਟਿੰਗ ਹੋਈ ਅੱਜ?
ਇਹ ਜੀ ਨੌਜਵਾਨਾਂ ਦੀ ਮੀਟਿੰਗ ਸੀ। ਸਰਕਲ ਦਾ ਪ੍ਰਧਾਨ ਅਸੀਂ ਲਾਇਆ ਮੁੰਡਾ ਗੁਰਪ੍ਰੀਤ ਪਲਾਸੌਰ ਤੋਂ। ਇਹਨਾਂ ਨੇ ਸਾਰਾ ਆਪਦਾ ਪਾ- ਮੰਨ ਲਓ ਅਰੇਂਜਮੈਂਟ ਕੀਤਾ। ਇਹਨਾਂ ਦੀ ਹਾਜ਼ਰੀ ਦੇ ਵਿੱਚ ਮੀਟਿੰਗ ਰੱਖੀ ਗਈ। ਇਹਨਾਂ ਨੂੰ ਸਰਕਲ ਦਾ ਪ੍ਰਧਾਨ ਬਣਾਇਆ। ਇਹ ਗਾਹਾਂ ਆਪਦੇ ਨਾਲ ਆਪਦੀ ਕੜੀ ਬਣਾਉਣਗੇ, ਹੋਰ ਨੌਜਵਾਨਾਂ ਨੂੰ ਨਾਲ ਲੈ ਕੇ ਆਪਦੀਆਂ ਕਮੇਟੀਆਂ ਬਣਾਉਣਗੇ ਪਿੰਡ ਪਿੰਡ ਜਾ ਕੇ, ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੇ ਹੱਥ ਮਜ਼ਬੂਤ ਕਰਨਗੇ। ਆਉਣ ਵਾਲੀ ਦੋ ਹਜ਼ਾਰ ਸਤਾਈ 'ਚ ਜਿੱਤ ਦਾ ਝੰਡਾ ਬੁਲੰਦ ਕਰਨਗੇ, ਕਿਉਂਕਿ ਹੁਣ ਹਨੇਰੀ ਆ ਗਈ।
ਨੌਜਵਾਨਾਂ ਨੇ ਵੱਧ ਤੋਂ ਵੱਧ ਸਹਿਯੋਗ ਦੇ ਰਹੇ ਨੇ। ਸਾਨੂੰ ਬਹੁਤ ਫੋਨ ਆਉਂਦੇ ਨੇ ਔਰ ਸਾਨੂੰ ਮਿਲ ਕੇ ਵੀ ਜਾਂਦੇ ਨੇ ਨੌਜਵਾਨ ਕਿ ਵੀ ਸਾਨੂੰ ਪਾਰਟੀ ਦੇ ਵਿੱਚ ਜੁਆਇਨ ਕਰਾਓ, ਕਿਉਂਕਿ ਆਪਦੀ ਘਰ ਦੀ ਨੌਜਵਾਨਾਂ ਦੀ ਪਾਰਟੀ ਆ ਇਹ, ਆਪਣੀ ਅਕਾਲੀ ਦਲ ਦੀ ਪਾਰਟੀ ਹੈ। ਸੋ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਇਹ ਪਾਰਟੀ ਗੁਰੂ ਮਹਾਰਾਜ ਨੇ ਬਣਾਈ ਹੋਈ ਆ, ਉਹਨਾਂ ਦੇ ਪੂਰਨਿਆਂ ਤੇ ਚੱਲ ਰਹੀ ਹੈ।
ਇੱਕ ਕਿਸਾਨਾਂ ਤੇ ਹਮਲਾ ਹੋਇਆ ਜਿਹੜਾ ਘਰਾਂ ਦੇ ਵਿੱਚ ਜਾ ਕੇ ਸਰਕਾਰ ਦੇ, ਉਹ ਕਿਸ ਤਰ੍ਹਾਂ ਦੇਖਦੇ ਹੋ ਉਸਨੂੰ?
ਉਹ ਤਾਂ ਜੀ ਬਹੁਤ ਨਿੰਦਣਯੋਗ ਗੱਲ ਹੈ, ਕਿਉਂਕਿ ਅੱਜ ਤੱਕ ਜਦੋਂ ਦੀਆਂ ਸਰਕਾਰਾਂ ਬਣਨ ਲੱਗੀਆਂ ਨੇ, ਕਿਸੇ ਨੇ ਆਪਣੇ ਕਿਸਾਨਾਂ ਤੇ, ਆਪਣੇ ਅੰਨਦਾਤੇ ਤੇ ਕਿਸੇ ਸਰਕਾਰ ਨੇ ਹੱਥ ਨਹੀਂ ਚੱਕਿਆ। ਇਸ ਕਰਕੇ ਇਹ ਸਰਕਾਰ ਨੇ ਤਾਂ ਅੱਗੇ ਤਾਂ ਚਲੋ ਐਂ ਹੁੰਦਾ ਵੀ ਧਰਨਿਆਂ ਤੇ ਜਾ ਕੇ ਮਨ ਧੱਕਾ ਕਰਦੀ ਸੀ ਸਰਕਾਰ, ਹੁਣ ਤਾਂ ਕਿਸਾਨਾਂ ਦੇ ਘਰੇ ਵੜ ਕੇ ਕੁੱਟ ਕੇ ਆਉਂਦੇ ਨੇ। ਇਸ ਕਰਕੇ ਅਸੀਂ ਚੈਲੰਜ ਵੀ ਕਰਦੇ ਹਾਂ ਸਰਕਾਰ ਨੂੰ ਕਿ ਜੇ ਐਦਾਂ ਦੀ ਇਹ ਕਰਦੇ ਰਹੇ, ਫਿਰ ਅਸੀਂ ਸੌ ਥਾਂ ਤੇ ਅੱਡ ਅੱਡ ਪਿੰਡਾਂ ਦੇ ਵਿੱਚ ਸੜਕਾਂ ਬੰਦ ਕਰਕੇ ਸਰਕਾਰ ਦੇ ਨਾਲ ਸਿੱਧੂਆਂ ਲਿਆ ਦਾਂਗੇ, ਜੇ ਸਾਡੇ ਅੰਨਦਾਤੇ ਨੂੰ ਇਹ ਹੀ ਕਰਦੇ ਰਹੇ।
ਬੋਲੇ ਸੋ ਨਿਹਾਲ।
ਜਿਸ ਤਰ੍ਹਾਂ ਧੂਰੀ ਦਾ ਹਲਕਾ ਸੀਐਮ ਦਾ ਹਲਕਾ ਜੀ, ਹਲਕੇ ਦੇ ਵਿੱਚ ਕੰਮ ਕਰਨ ਨੂੰ ਕਿਵੇਂ ਦੇਖ ਰਹੇ ਹੋ ਜੀ? ਕੋਈ ਹੋ ਰਿਹਾ ਜੀ ਕਿ ਨਾ ਜੀ?
ਕੋਈ ਖਾਸ ਕੰਮ ਨਹੀਂ ਹੋ ਰਿਹਾ ਜੀ। ਜਿਵੇਂ ਸੀਐਮ ਦਾ ਏਰੀਆ ਹੁੰਦਾ ਹੈ, ਸੀਐਮ ਦੇ ਏਰੀਏ 'ਚ ਤਾਂ ਕੰਮ ਬਹੁਤ ਜ਼ਿਆਦਾ ਹੁੰਦੇ ਨੇ, ਇੱਥੇ ਤਾਂ ਕੋਈ ਕੋਈ ਕੰਮ ਨਹੀਂ ਹੋ ਰਿਹਾ ਕੋਈ ਖਾਸ। ਪਿੰਡਾਂ 'ਚ ਵੜ ਕੇ ਦੇਖ ਲਓ, ਕਿਸੇ ਪਿੰਡ 'ਚ ਕੋਈ ਵਧੀਆ ਕੰਮ ਨਹੀਂ ਹੋਇਆ।